ਬੋਲੀਏ ਸੱਚੇ ਦਰਬਾਰ ਕੀ। ਸਿਆਣੇ ਕਹਿੰਦੇ ਜਿਹਦੇ ਹੱਥ ਹੋਣਗੇ ਉੱਤੇ ਤੇ ਭਾਗ ਜਾਗਣਗੇ ਸੁੱਤੇ। ਭੈਣੇ ਨਾ ਤੂੰ ਤਾੜੀ ਮਾਰੀ, ਮੈਂ ਦੇਖੀ ਜਾਂਦਾ। ਹਾਜ਼ਰੀ ਕਿਹਦੀ ਲੱਗਦੀ ਦਰਬਾਰ 'ਚ? ਜੋ ਹਾਜ਼ਰ ਹੁੰਦਾ। ਹਾਜ਼ਰ ਸਰੀਰ ਤੋਂ ਨਹੀਂ, ਹਾਜ਼ਰ ਰੂਹ ਤੋਂ। ਪਰਮਾਤਮਾ ਦਾ ਮੇਲ ਆਤਮਾ ਦੇ ਨਾਲ ਹੈ, ਹਨਾ। ਸ਼ੁਕਰਗੁਜ਼ਾਰ ਹੈ ਇਹਨਾਂ ਦੇ ਬਾਈ ਗੁਰਦੀਪ ਜੀ, ਉਹਨਾਂ ਦੀ ਫੈਮਿਲੀ, ਉਹਨਾਂ ਦੇ ਫਾਦਰ ਸਾਹਿਬ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਬਾਬਾ ਜੀ ਦੀ ਜੋਤ ਨੂੰ ਪ੍ਰਗਟ ਕੀਤਾ, ਸੰਤਾਂ ਭਗਤਾਂ ਨੂੰ ਬੁਲਾ ਕੇ ਬਾਬਾ ਜੀ ਦਾ ਜਗਨ ਹਵਨ ਕਰਵਾਇਆ। ਸੋ ਹੱਥ ਥੱਲੇ ਕਰਨ ਨੂੰ ਕਿਹਾ ਨਹੀਂ ਸੀ ਕਿਸੇ ਨੂੰ ਮੈਂ ਹਜੇ। ਇਦਾਂ ਨਹੀਂ ਜਿਵੇਂ ਕਾਂਗਰਸ ਵਾਲੇ ਉਹਦੇ ਪੰਜੇ ਦਾ ਨਿਸ਼ਾਨ ਦਾ ਐਡਵਰਟਾਈਜ਼ਮੈਂਟ ਕਰਦੇ ਨੇ, ਬਿਲਕੁਲ ਸਿੱਧੇ ਜਲੇਬੀ ਵਾਂਗੂ। ਜਿਹਦੇ ਹੱਥ ਹੋਣਗੇ ਉੱਤੇ ਉਹਦੇ ਭਾਗ ਜਾਗਣਗੇ ਸੁੱਤੇ, ਜਿਹਦੇ ਹੱਥ ਹੋਣਗੇ ਅੱਧ ਵਿਚਕਾਰ ਜਿਵੇਂ ਭੈਣ ਕਰੀ ਬੈਠੀ, ਨਾ ਆਰ ਤੇ ਨਾ ਉਹ ਪਾਰ, ਤੇ ਜਿਹਦੇ ਹੱਥ ਹੋਣਗੇ ਥੱਲੇ ਅੱਜ ਉਹਦੀ ਵੀ ਬੱਲੇ ਬੱਲੇ। ਸੋ ਗੱਜ ਕੇ ਲਾਈਏ ਜੈਕਾਰਾ, ਬੋਲੀਏ ਸੱਚੇ ਦਰਬਾਰ ਕੀ। ਐ ਨਹੀਂ ਸਵਾਦ ਨਹੀਂ ਆਇਆ। ਥੋੜਾ ਕੰਪੀਟੀਸ਼ਨ ਕਰਾ ਲਈਏ ਆਪਾਂ। ਪਹਿਲਾਂ ਕੱਲੇ ਵੀਰਾਂ ਨੇ ਜੈਕਾਰਾ ਬੁਲਾਉਣਾ ਹਨਾ, ਪਤਾ ਲੱਗ ਜੇ ਵੀ ਰਾਜਸਥਾਨ ਦੇ ਬੰਦਿਆਂ ਦੇ ਵਿੱਚ ਕਿੰਨਾ ਦਮ ਹੈ। ਭੈਣਾਂ ਨੇ ਨਹੀਂ ਬੋਲਣਾ। ਬੋਲੀਏ ਸੱਚੇ ਦਰਬਾਰ ਕੀ। ਵਾਕਿਆ ਸ਼ੇਰ ਸ਼ੇਰ ਹੀ ਹੁੰਦਾ ਹਨਾ, ਪਰ ਜਿਉਂਦਾ ਸ਼ੇਰ ਨਹੀਂ ਦੇ ਪੇਟੋਂ ਹੀ, ਇਹ ਵੀ ਗੱਲ ਖਰੀ ਹੈ। ਲੈ ਵਾਰੀ ਆ ਗਈ ਹੁਣ ਭੈਣਾਂ ਦੀ, ਇਧਰੋਂ ਤਾਂ ਠਾਤੀ ਬੰਬ। ਪਤਾ ਲੱਗ ਜੇ ਵੀ ਰਾਜਸਥਾਨ ਦੀਆਂ ਭੈਣਾਂ ਸਾਡੇ ਭਰਾਵਾਂ ਮੂਹਰੇ ਕਿੰਨਾ ਕੁ ਬੋਲਦੀਆਂ। ਓਏ ਉਵੇਂ ਨਹੀਂ ਭਾਈ ਕਿਹਾ, ਲੜਨ ਤੌਰ ਤੇ ਨਹੀਂ ਕਿਹਾ, ਵੀ ਦੀ ਹਰੇਕ ਕੰਮ ਦੇ ਵਿੱਚ ਕਿੰਨਾ ਸਾਥ ਦਿੰਦੀਆਂ ਇਹ ਕਿਹਾ। ਪੰਜਾਬੀ ਦੇ ਦੋ ਤਿੰਨ ਸ਼ਬਦ ਅਰਥ ਨਿਕਲਦੇ ਹੁੰਦੇ ਹਨਾ। ਸੋ ਲਾਈਏ ਜੈਕਾਰਾ, ਬੋਲੀਏ ਸੱਚੇ ਦਰਬਾਰ ਕੀ। ਨਹੀਂ ਇੱਧਰ ਵੀ ਬਰਾਬਰ ਹੀ ਐ, ਐਵੇਂ ਨਹੀਂ ਮਾੜੀ ਮੋਟੀ ਗੱਲ ਹੈਗੀ। ਠੰਡ ਲਈ ਬੈਠੀ ਆ, ਉਹ ਨਹੀਂ ਕਿਸੇ ਗੱਲ ਦੀ ਕਮੀ ਹਨਾ। ਇਸ ਪਰਿਵਾਰ ਨਾਲ ਮਤਲਬ ਇੱਕ ਹੁੰਦਾ ਸਾਡੇ ਕੋਲੋਂ ਪਹਿਲਾਂ ਪੁੱਛ ਕਢਵਾ ਕੇ ਆ ਗਏ, ਘਰ ਦੀ ਪੁੱਛ ਦੱਸ ਕਰਵਾ ਲਈ, ਇਲਾਜ ਕਰਵਾ ਲਿਆ, ਉਹ ਕੰਮ ਨਹੀਂ ਹੈਗਾ। ਇਹਨਾਂ ਨੇ YouTube ਤੇ ਦੇਖਿਆ, ਕਹਿੰਦੇ ਬਾਬਾ ਜੀ ਤੋਂ ਦੀਵਾਨ ਕਰਾਉਣਾ, ਬਸ ਮੋਹ ਪ੍ਰੇਮ ਦੀ ਖੇਡ ਹੈ। YouTube ਤੇ ਕਿਹਨੇ ਕਿਹਨੇ ਦੇਖਿਆ? ਸਾਨੂੰ ਹੱਥ ਖੜਾ ਕਰੋ ਇੱਕ ਵਾਰੀ ਜਿਹਨੇ ਦੇਖਿਆ। ਬਸ ਜਿਉਂਦੇ ਰਹੋ, ਥੱਲੇ ਕਰ ਲਓ। ਜਿਹਨੂੰ ਇਹ ਪਤਾ ਵੀ ਪੁੱਛਾਂ ਕੀ ਹੁੰਦੀਆਂ, ਵੀ ਬਾਬੇ ਪੁੱਛਾਂ ਕਿਵੇਂ ਕੱਢਦੇ ਆ, ਕੀ ਹੁੰਦੀਆਂ, ਉਹ ਹੱਥ ਖੜਾ ਕਰੋ ਜਿਹਨੂੰ ਪਤਾ। ਸ਼ੁਕਰ ਹੈ ਇੰਨਿਆਂ ਨੂੰ ਤਾਂ ਪਤਾ। ਕਈ ਵਾਰੀ ਅਸੀਂ ਪੁੱਛਾਂ ਪੁੱਛਾਂ ਕਰੀਏ, ਕਿਸੇ ਨੂੰ ਪਤਾ ਹੀ ਨਾ ਹੋਵੇ। ਤੜਕੇ ਨੂੰ ਕਹਿੰਦੇ ਪੁੱਛਾਂ ਕਿਸੇ ਬਾਬੇ ਦਾ ਨਾਂ ਹੀ ਆ ਕਿਤੇ, ਐਂ ਕਹਿ ਦਿਓ। ਕਿਉਂ ਜੀ? ਸੋ ਗੱਲ ਇਹ ਹੈ, ਗਾਉਣ ਵਾਲੇ ਭਗਤਾਂ ਨੂੰ ਸੰਗਤ ਦਾ ਸਾਥ ਚਾਹੀਦਾ ਹੁੰਦਾ। ਤਾੜੀ ਮਾਰਦੇ ਰਿਹਾ ਕਰੋ, ਤਾੜੀ ਦੇ ਫਾਇਦੇ ਬਹੁਤ। ਇੱਕ ਵਾਰੀ ਤਾੜੀ ਮਾਰੋ, ਫਾਇਦੇ ਮੈਂ ਦੱਸਦਾ। ਹਾਂ, ਪਹਿਲਾ ਫਾਇਦਾ ਤਾਂ ਇਹ ਆ ਤਾੜੀ ਦਾ ਵੀ ਜਦੋਂ ਜ਼ੋਰ ਨਾਲ ਤਾੜੀ ਮਾਰਦੇ ਆ ਸਾਨੂੰ ਠੰਡ ਨਹੀਂ ਲੱਗਦੀ ਕਿ ਰਜਾਈ ਦੀ ਲੋੜ ਨਹੀਂ ਪੈਂਦੀ ਹੈਗੀ। ਦੂਜਾ ਫਾਇਦਾ ਇਹ ਵੀ ਆਪਣਾ ਖੇਤਾਂ 'ਚ ਘਰ ਆ, ਕਈ ਵਾਰੀ ਮੱਛਰ ਆ ਜਾਂਦਾ, ਫੇਸ ਬਿਊਟੀ ਖਰਾਬ ਕਰ ਦਿੰਦਾ, ਮੂੰਹ ਮੂਹਰੇ ਆਇਆ ਨਾਲ ਉਹਦੇ 84 ਕੱਟੀ ਜਾਂਦੀ ਆ।
ਤੀਜਾ ਫਾਇਦਾ ਇਹ ਵੀ ਜਿਨ੍ਹਾਂ ਦੇ ਚਿੱਟੇ ਵਾਲ ਆ, ਕਲਫ ਲਾਉਂਦੇ ਆ, ਜਿਹੜੇ ਦਾੜੀ ਜ਼ੋਰ ਨਾਲ ਤਾੜੀ ਮਾਰਦੇ ਤਾਂ ਚਿੱਟੇ ਵਾਲ ਆਉਣੇ ਬੰਦ। ਤਜਰਬਾ ਕਰਕੇ ਦੇਖ ਲਿਓ। ਔਰ ਚੌਥਾ ਫਾਇਦਾ ਤਾੜੀ ਦਾ ਇਹ ਵੀ ਜਿਹੜਾ ਜ਼ੋਰ ਨਾਲ ਤਾੜੀ ਮਾਰਦਾ ਉਹਦੀ ਹਾਜ਼ਰੀ ਲੱਗਦੀ ਹੈ ਦਰਬਾਰ 'ਚ। ਜਿਹਨੇ ਹਾਜ਼ਰੀ ਲਵਾਉਣੀ ਉਹ ਤਾੜੀ ਮਾਰਦੇ ਰਹੋ ਜੀ। ਸੋ ਬਾਬਾ ਜੀ ਪੁੱਛ ਗਿੱਛ ਕਰ ਰਹੇ ਨੇ। ਪੁੱਛ ਗਿੱਛ ਦਾ ਮਤਲਬ ਇਹ ਹੁੰਦਾ ਵੀ ਸਾਡੇ ਘਰ ਦੇ ਵਿੱਚ ਕੋਈ ਦਿੱਕਤ ਆ, ਕੋਈ ਪ੍ਰੋਬਲਮ ਆ, ਕਿਸੇ ਭੂਤ ਪ੍ਰੇਤ ਦਾ ਵਾਸਾ, ਸਾਡਾ ਕਾਰੋਬਾਰ ਨਹੀਂ ਚੱਲਦਾ, ਸਾਡੇ ਮੁੰਡੇ ਨੂੰ ਨੌਕਰੀ ਨਹੀਂ ਮਿਲਦੀ, ਸਾਡਾ ਮੁੰਡਾ ਖਰਾਬ ਕਰਦਾ, ਸਾਡਾ ਮੁੰਡਾ ਨਸ਼ੇ ਕਰਦਾ। ਕਈ ਵਾਰ ਸਾਡੇ ਵੀਰ ਵੀ ਪਊਗਾ ਲਾ ਕੇ ਘਰੇ ਤੰਗ ਕਰਨ ਲੱਗ ਪੈਂਦੇ ਆ। ਕੰਮ ਬਹੁਤ ਕਰਦੇ ਆ, ਘਰੇ ਪੈਸੇ ਨਹੀਂ ਖੜਦੇ, ਘਰੋਂ ਬਿਮਾਰੀ ਨਹੀਂ ਜਾਂਦੀ। ਇਹਨਾਂ ਚੀਜ਼ਾਂ ਦੀ ਪੁੱਛ ਗਿੱਛ ਕੀਤੀ ਜਾਂਦੀ ਹੈ ਔਰ ਉਹਨਾਂ ਦਾ ਇਲਾਜ ਵੀ ਕੀਤਾ ਜਾਂਦਾ। ਉਹਨੂੰ ਪੁੱਛ ਗਿੱਛ ਕਹਿੰਦੇ। ਜੇ ਕਿਸੇ ਦੇ ਘਰ ਦੇ ਵਿੱਚ ਕੋਈ ਦਿੱਕਤ ਹੋਵੇ, ਸੰਗਣਾ ਨਹੀਂ, ਫ੍ਰੀ ਆਫ ਕਾਸਟ ਪੁੱਛਾਂ ਕੱਢੀਆਂ ਜਾਣੀਆਂ, ਕਿਸੇ ਤੋਂ ਕੋਈ ਫੀਸ ਨਹੀਂ ਲਈ ਜਾਣੀ। ਡਰਦਾ ਨਹੀਂ ਕੁੱਟਦਾ ਕਿਤੇ ਬਾਬੇ ਪੈਸੇ ਨਾ ਮੰਗ ਲੈਣ ਕਿਤੇ। ਪੈਸੇ ਲੈਣ ਦੀ ਕਹਾਣੀ ਤੋਂ ਬਾਅਦ ਸ਼ੁਰੂ ਹੁੰਦੀ ਪੁੱਛਾਂ ਤੋਂ। ਹਾਂਜੀ, ਹਰੀਓਮ ਜੀ, ਖਾ ਲਈ ਰੋਟੀ ਜੀ? ਸ਼ੁਕਰ ਹੈ, ਬੈਠੋ। ਦੂਜਾ ਦਿਖਾ ਦਿਓ ਜੀ ਸਕੇਲ ਮੈਨੂੰ, ਬਣਾ ਦਿਓ ਖਾਨਦਾਨੀ।
ਹਲੇ ਹਲੇ
ਤੇਰੇ
ਹਲੇ ਹਲੇ ਹਲੇ
ਤੇਰੇ
ਹਲੇ ਹਲੇ ਹਲੇ
ਤੇਰੇ ਨਾਲ ਤੇਰੇ ਨਾਲ।
ਹਲੇ ਹਲੇ।
ਸੋ ਕੀ ਕਹਿਣਾ? ਤੇਰੇ ਬੱਚਿਆਂ ਨੇ ਫਰਜ਼ ਨਿਭਾਤਾ ਏ, ਤੇਰੇ ਨਾਂ ਦਾ ਦੀਵਾਨ ਕਰਾਤਾ ਏ।
ਵਾਹ ਜੀ ਵਾਹ ਜੀ।
ਆ ਕੇ ਕਰੋ ਮਨਜ਼ੂਰ ਬਾਬਾ ਜੀ, ਤੇਰੀ ਜੋਤ ਜਗਾਵਾਂ।
ਜੀਓ।
ਇਹਨਾਂ ਦੇ ਕਰੀ ਖਜ਼ਾਨੇ ਫੁੱਲ, ਦਰਬਾਰ ਤੇਰਾ ਅਗਲੇ ਸਾਲ ਫੇਰ ਸਜਾਵਾਂਗੇ। ਜਿਹੜੇ ਜਿਹੜੇ ਇਸ ਪਰਿਵਾਰ ਨੂੰ ਪਿਆਰ ਕਰਦੇ, ਤਾੜੀ ਮਾਰੋ ਵੀ ਇਹਨਾਂ ਦੇ ਖਜ਼ਾਨੇ ਫੁੱਲ ਹੋ ਜਾਣ। ਔਰ ਜਿਹੜੇ ਤਾੜੀ ਮਾਰਦੇ ਰਹਿਣਗੇ, ਉਹਨਾਂ ਦੇ ਖਜ਼ਾਨੇ ਵੀ ਫੁੱਲ ਹੋ ਜਾਣੇ। ਵੀ ਗੱਲ ਸੱਚ ਜਾਣਿਓ। ਕੀ ਕਹਿਣਾ? 1 1 1 1 1 2 3 ਚੱਕ। ਤਾੜੀ ਦੇ ਨਾਲ। ਤੇਰੇ ਬੱਚਿਆਂ ਨੇ ਫਰਜ਼ ਨਿਭਾਤਾ ਏ, ਤੇਰੇ ਨਾਂ ਦਾ ਦੀਵਾਨ ਕਰਾਤਾ ਏ।
ਤੇਰੇ ਬੱਚਿਆਂ ਨੇ ਫਰਜ਼ ਨਿਭਾਤਾ ਏ, ਤੇਰੇ ਨਾਂ ਦਾ ਦੀਵਾਨ ਕਰਾਤਾ ਏ।
ਆ ਕੇ ਕਰੋ ਮਨਜ਼ੂਰ ਬਾਬਾ ਜੀ, ਆ ਕੇ ਕਰੋ ਮਨਜ਼ੂਰ ਬਾਬਾ ਜੀ, ਜੋਤ ਜਗਾਵਾਂਗੇ।
ਕਰੀ ਖਜ਼ਾਨੇ ਫੁੱਲ ਦੀਵਾਨ ਤੇਰਾ ਫੇਰ ਕਰਾਵਾਂਗੇ।
ਕਰੀ ਖਜ਼ਾਨੇ ਫੁੱਲ ਦੀਵਾਨ ਤੇਰਾ ਫੇਰ ਕਰਾਵਾਂਗੇ।
ਇਹਨਾਂ ਦੇ ਕਰੀ ਖਜ਼ਾਨੇ ਫੁੱਲ ਦੀਵਾਨ ਤੇਰਾ ਫੇਰ ਕਰਾਵਾਂਗੇ ਓਏ। ਉਂਝ ਤਾਂ ਮੈਨੂੰ ਤੇਰੇ ਤੇ ਬਾਬਾ ਮਾਣ ਬਥੇਰਾ ਏ।
ਉਂਝ ਤਾਂ ਮੈਨੂੰ ਤੇਰੇ ਤੇ ਬਾਬਾ ਮਾਣ ਬਥੇਰਾ ਏ।
ਤੂੰ ਵੀ ਜਾਣੇ ਤੇਰੇ ਗੁਰਦੀਪ ਨੂੰ ਤੇਰਾ ਸਹਾਰਾ ਏ।
ਤੂੰ ਵੀ ਜਾਣੇ ਤੇਰੇ ਗੁਰਦੀਪ ਨੂੰ ਤੇਰਾ ਸਹਾਰਾ ਏ।
ਰਾਜ ਗਿੱਲ ਨੂੰ ਸੱਦ ਕੇ ਪੰਜਾਬੋਂ, ਰਾਜ ਗਿੱਲ ਨੂੰ ਸੱਦ ਕੇ ਭੇਟਾਂ ਗਾਵਾਂਗੇ।
ਪੰਜਾਬੋਂ
ਕਰੀ ਖਜ਼ਾਨੇ ਫੁੱਲ ਦੀਵਾਨ ਤੇਰਾ
ਫੇਰ ਕਰਾਵਾਂਗੇ।
ਕਰੀ ਖਜ਼ਾਨੇ ਫੁੱਲ ਦੀਵਾਨ ਤੇਰਾ
ਫੇਰ ਕਰਾਵਾਂਗੇ।
ਇਹਨਾਂ ਦੇ ਕਰੀ ਖਜ਼ਾਨੇ ਫੁੱਲ ਦੀਵਾਨ ਤੇਰਾ ਫੇਰ ਕਰਾਵਾਂਗੇ।
ਚਲੋ ਫਿਰ ਭਈ ਕੋਈ ਗੁੜੀਆ ਦੇ ਵਿਆਹ ਬਾਰੇ ਪੁੱਛਦਾ ਹੋਵੇ। ਕੋਈ ਗੁੜੀਆ ਦੇ ਵਿਆਹ ਬਾਰੇ ਪੁੱਛਦਾ ਹੋਵੇ ਭਈ।
ਕੁਛ ਕੱਸੀ ਜਾਂਦੀਆਂ ਭੈਣਾਂ ਤੇ ਕੁਛ ਕਾਂ ਮੇਰੇ ਵਾਂਗੂ ਔਖੇ ਜਿਹੇ ਹੋਏ ਬੈਠੇ ਆ ਕਰਕੇ, ਹਨਾ। ਪਰ ਜਿਹੜੇ ਔਖੇ ਹੋ ਗਏ ਉਹ ਨਾ ਆਪ ਤਰਦੇ ਨਾ ਦੂਜਿਆਂ ਨੂੰ ਤਰਨ ਦਿੰਦੇ ਆ, ਹਨਾ। ਜਿਹੜੇ ਫਿਰਦੇ ਨੇ ਮੱਚੇ ਤੇ ਮਚਾਏ, ਜਿਹੜੇ ਫਿਰਦੇ ਨੇ ਮੱਚੇ ਤੇ ਮਚਾਏ, ਨਹੀਂ ਕਿਸੇ ਨੂੰ ਹਸਾ ਸਕਦੇ। ਆ ਸਾਚੀ ਫੁਕਰਾ ਤੇ ਬੇਈਮਾਨ ਚੇਲਾ ਪੂਰੀ ਨਹੀਂ ਉਹ ਪਾ ਸਕਦੇ ਓਏ।
ਹੈਲੋ, ਇਹ ਬਾਈ ਜੀ ਇੱਕ ਸੀਸੀ ਤੋਂ ਹੈ। ਮੈਂ ਪਰਸੋਂ ਇਹਨਾਂ ਦੇ ਘਰੋਂ ਹੋ ਕੇ ਗਿਆ। ਇਹਨੂੰ ਮੈਂ ਚੇਲਾ ਬਣਾਉਣਾ, ਤਾੜੀ ਮਾਰੋ ਇੱਕ ਵਾਰੀ। ਪਹਿਲਾਂ ਬਾਬਾ ਬਹੁਤ ਤਕੜਾ ਹੈ, ਬਹੁਤ ਸੰਗਤ ਆਉਂਦੀ ਸੀ ਇਹਦੇ ਕੋਲੇ, ਤੇ ਆਪਾਂ ਉਵੇਂ ਨੇਰੀ ਲਿਆ ਦੇ ਤੁਹਾਡੇ ਨੇੜੇ ਸੌਖਾ ਕੰਮ ਕਰ ਦੇਣਾ। ਇੱਕ ਸੀਸੀ ਨੇੜੇ ਨੇੜੇ ਆਣਾ, ਫਿਰ ਪੰਜਾਬ ਭੱਜਣ ਦੀ ਲੋੜ ਨਹੀਂ, ਬਾਬਾ ਇੱਥੇ ਪੈਦਾ ਕਰ ਦੇਣਾ ਤੁਹਾਨੂੰ ਇੱਕ ਆਪਾਂ। ਜਿਹੜੇ ਫਿਰਦੇ ਨੇ ਮੱਚੇ ਤੇ ਮਚਾਏ,
ਉਹ ਜਿਹੜੇ ਫਿਰਦੇ ਨੇ ਮੱਚੇ ਤੇ ਮਚਾਏ,
ਜਿਹੜੇ ਫਿਰਦੇ ਨੇ ਮੱਚੇ ਤੇ ਮਚਾਏ, ਨੀ ਕਿਸੇ ਨੂੰ ਹਸਾ ਸਕਦੇ। ਸਾਡੀ ਫੁਕਰਾ ਤੇ ਬੇਈਮਾਨ ਚੇਲਾ,
ਨਹੀਂ ਪਾ ਸਕਦੇ,
ਸਾਡੀ ਫੁਕਰਾ ਤੇ ਬੇਈਮਾਨ ਚੇਲਾ,
ਪੂਰੀ ਨਹੀਂ ਪਾ ਸਕਦੇ,
ਸਾਡੀ ਫੁਕਰਾ ਤੇ ਬੇਈਮਾਨ ਚੇਲਾ।
ਨਹੀਂ ਪਾ ਸਕਦੇ।
ਕਿਸੇ ਦੀ ਤਾਂ ਲੱਗੀ ਦਾ ਪਤਾ ਨਹੀਂ ਲੱਗਦਾ, ਕੋਈ ਪਾਉਣ ਲਾ ਕੇ ਢੋਲ ਵਿੱਚ ਵੱਜਦਾ।
ਕੋਈ ਪਾਉਣ ਲੱਗ ਢੋਲ ਵਿੱਚ ਵੱਜਦਾ, ਕੋਈ ਤਾਂ ਕੋਈ ਪਾਉਣ ਲੱਗ ਢੋਲ ਵਿੱਚ ਵੱਜਦਾ,
ਕਿਸੇ ਦੀ ਤਾਂ ਲੱਗੀ ਦਾ ਪਤਾ ਨਹੀਂ ਲੱਗਦਾ, ਕੋਈ ਪਾਉਣ ਲਾ ਕੇ ਸਾਚੀਆਂ 'ਚ ਵੱਜਦਾ।
ਕੋਈ ਪਾਉਣ ਲੱਗ ਸਾਜੀਆਂ 'ਚ ਵੱਜਦਾ, ਕੋਈ ਪਾਉਣ ਲੱਗ ਸਾਜੀਆਂ 'ਚ ਵੱਜਦਾ।
ਜਿਹੜੇ ਫਿਰਦੇ ਨੇ ਮੱਚੇ ਤੇ ਮਚਾਏ,
ਜਿਹੜੇ ਫਿਰਦੇ ਨੇ ਮੱਚੇ ਤੇ ਮਚਾਏ,
ਨੀ ਕਿਸੇ ਨੂੰ ਹਸਾ ਸਕਦੇ। ਸਾਡੀ ਫੁਕਰਾ ਤੇ ਬੇਈਮਾਨ ਚੇਲਾ,
ਉਹ ਗੱਡੀ ਚਲਾ ਸਕਦੇ,
ਸਾਡੀ ਫੁਕਰਾ ਤੇ ਬੇਈਮਾਨ ਚੇਲਾ,
ਉਹ ਗੱਡੀ ਨਹੀਂ ਚਲਾ ਸਕਦੇ,
ਸਾਡੀ ਫੁਕਰਾ ਤੇ ਬੇਈਮਾਨ ਚੇਲਾ
ਗੱਡੀ ਨਹੀਂ ਚਲਾ ਸਕਦੇ।
ਸਕਦੇ ਓ।
ਚਲੋ ਫਿਰ ਭਾਈ ਕੋਈ ਸਾਰੇ ਘਰ ਦੀ ਬਾਤ ਪੁੱਛਦਾ ਹੋਵੇ ਤੇ ਇੱਕ ਜਣੇ ਦੇ ਪਾਉਣ ਲੱਗਦੀ ਹੋਵੇ। ਕੋਈ ਸਾਰੇ ਘਰ ਦੀ ਬਾਤ ਪੁੱਛਦਾ ਹੋਵੇ ਤੇ ਕਿਸੇ ਦਾ ਸਰੀਰ ਟੁੱਟਦਾ ਹੋਵੇ, ਪਾਉਣ ਲੱਗਦੀ ਹੋਵੇ।
ਹੈਗਾ ਕੋਈ ਭਾਈ? ਹਾਂਜੀ।
ਭਾਈ ਕੋਈ ਸਾਰੇ ਘਰ ਦੀ ਬਾਤ ਪੁੱਛਦਾ ਹੋਵੇ ਤੇ ਕਿਸੇ ਤੇ ਪੌਣ ਲੱਗਦੀ ਹੋਵੇ, ਜਿਵੇਂ ਸਰੀਰ ਜਾਂ ਟੁੱਟਣਾ ਤੋੜ ਵਾਸੀ ਲੱਗਣੀ।
ਉਹ ਸਿਰ ਦੇ ਉੱਤੇ ਹੱਥ ਗੁਰੂ ਦੀ ਮਿਹਰ ਦਾ ਚਾਹੀਦਾ, ਕਰਨੀ ਹੋਵੇ ਗੱਦੀ ਤਾਂ ਦਿਲ ਸ਼ੇਰ ਦਾ ਚਾਹੀਦਾ।
ਜੀਵਾ।
ਆਵਾਜ਼ ਭਾਵੇਂ ਘਟਾ ਦੇ, ਚੀਕਾਂ ਮਾਰਨ ਨੂੰ ਅਸੀਂ 7-8 ਜਣੇ ਆਏ ਆ, ਕੋਈ ਗੱਲ ਨਹੀਂ, ਚੰਗਾ ਪਰੇਸ਼ਾਨ ਨਹੀਂ ਹੋਣਾ ਬਿਲਕੁਲ, ਆਪਾਂ ਭਰਾ ਆ, ਬਾਰ-ਬਾਰ ਆਪਾਂ ਇਕੱਠੇ ਹੋਣਾ, ਕਿਉਂਕਿ ਮੈਂ ਰਾਜਸਥਾਨ ਚ ਆਉਂਦੇ ਰਹਿਣਾ, ਤੇਰੀ ਲੋੜ ਸਾਨੂੰ ਪੈਂਦੀ ਰਹਿਣੀ ਹੈ। ਜੇ ਆਹ ਚੀਜ਼ ਵੱਜੀ ਗਈ ਫਿਰ ਆਪਾਂ ਤੇਰੇ ਮੱਥੇ ਲੱਗਣੋਂ ਡਰਾਂਗੇ, ਤੂੰ ਵੀ ਤੇ ਮੈਂ ਵੀ। ਪਰਜਲ ਨਹੀਂ ਹੋਣਾ ਬਿਲਕੁਲ, ਆਵਾਜ਼ ਘਟਾ ਲਾ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਦਿੱਕਤ ਨਹੀਂ, ਇੱਥੋਂ ਤੱਕ ਤਾਂ ਜਾਊਗੀ ਨਾ ਜਿੱਥੇ ਬੰਦੇ ਬੈਠੇ ਹਨਾ। ਉਹ ਸਿਰ ਦੇ ਉੱਤੇ ਹੱਥ ਗੁਰੂ ਦੀ ਮਿਹਰ ਦਾ ਚਾਹੀਦਾ, ਕਰਨੀ ਹੋਵੇ ਗੱਦੀ ਤਾਂ ਦਿਲ ਸ਼ੇਰ ਦਾ ਚਾਹੀਦਾ। ਉਹ ਨਿੱਕਾ ਮੋਟਾ ਮਨ ਚੋਂ ਕੱਢਣਾ ਠਰਕ ਜ਼ਰੂਰੀ ਹੈ, ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਹੈ।
ਓ ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਹੈ। ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਹੈ।
ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਹੈ। ਉਹ ਗਿੱਦੜ ਸ਼ੇਰ ਨਹੀਂ ਬਣਦਾ ਕਦੇ ਰੰਗਾ ਕੇ ਖੱਲਾਂ ਨੂੰ,
ਜਿੱਦਣ ਸ਼ੇਰ ਨਹੀਂ ਬਣਦੇ ਕਦੇ ਰੰਗਾ ਕੇ ਖੱਲਾਂ ਨੂੰ।
ਲੋਕੀ ਨਹੀਂ ਮੰਨਦੇ ਵੇ ਬਾਬਾ ਫੋਕੀਆਂ ਗੱਲਾਂ ਨੂੰ।
ਉਹ ਲੋਕੀ ਮੰਨਦੇ ਬਾਬਾ ਫੋਕੀਆਂ ਗੱਲਾਂ ਨੂੰ।
ਆ ਲੋਕੀ ਨਹੀਂ ਮੰਨਦੇ ਬਾਬਾ ਫੋਕੀਆਂ ਗੱਲਾਂ ਨੂੰ।
ਲੋਕੀ ਨਹੀਂ ਮੰਨਦੇ ਬਾਬਾ ਫੋਕੀਆਂ ਗੱਲਾਂ ਨੂੰ।
ਕੱਢਣੀ ਹੋਵੇ ਪੁੱਛ ਚੇਲੇ ਵਿੱਚ ਰੜਕ ਜ਼ਰੂਰੀ ਆ।
ਕੱਢਣੀ ਹੋਵੇ ਪੁੱਛ ਚੇਲੇ ਵਿੱਚ ਰੜਕ ਜ਼ਰੂਰੀ ਐ।
ਚੇਲਾ
ਚਲੋ ਫਿਰ ਕੋਈ ਭਾਈ ਮੁੰਡੇ ਦੀ ਵਿਆਹ ਬਾਰੇ ਪੁੱਛਦਾ ਹੋਵੇ, ਕੋਈ ਮੁੰਡੇ ਦੇ ਵਿਆਹ ਬਾਰੇ ਪੁੱਛਦਾ ਹੋਵੇ।
ਭੈਣੇ ਝੋਨਾ ਲਾ ਕੇ ਆਈ ਆ ਤੇ ਫਿਰ ਐਂ ਬੈਠੀ ਜਾਨੀ, ਕੀ ਹੋ ਗਿਆ? ਅਸੀਂ ਪੰਜ ਜਣੇ ਖੜੇ, ਤੂੰ ਇਕੱਲੀ ਨਹੀਂ ਖੜੀ ਹੋ ਸਕਦੀ? ਕਿਉਂ ਜੀ? ਸਾਡਾ ਸੌਣ ਵਾਲੇ ਨਹੀਂ ਬੈਠੇ ਵੀ ਖੜੇ ਆ ਵਿਚਾਰੇ। ਹੋ ਬਾਬਾ ਬਾਬਾ ਕਹਿਣ ਨਾਲ ਕੋਈ ਬਾਬਾ ਨਹੀਂ ਬਣ ਜਾਂਦਾ, ਰਾਜ ਗਿੱਲ ਨਾਲ ਰਹਿਣ ਨਾਲ ਕੋਈ ਬਾਬਾ ਨਹੀਂ ਬਣ ਜਾਂਦਾ।
ਬਾਬਾ ਬਾਬਾ ਕਹਿਣ ਨਾਲ ਕੋਈ ਬਾਬਾ ਨਹੀਂ ਬਣ ਜਾਂਦਾ। ਬਾਬਾ ਬਾਬਾ ਕਹਿਣ ਨਾਲ ਕੋਈ ਬਾਬਾ ਨਹੀਂ ਬਣ ਜਾਂਦਾ। ਰਾਜ ਗਿੱਲ ਨਾਲ ਰਹਿਣ ਨਾਲ ਕੋਈ ਬਾਬਾ ਨਹੀਂ ਬਣ ਜਾਂਦਾ। ਰਾਜ ਗਿੱਲ ਨਾਲ ਰਹਿਣ ਨਾਲ ਕੋਈ ਬਾਬਾ ਨਹੀਂ ਬਣ ਜਾਂਦਾ।
ਕੱਢਣੀ ਹੋਵੇ ਪੁੱਛ ਚੇਲੇ ਵਿੱਚ ਰੜਕ ਜ਼ਰੂਰੀ ਐ।
ਕੱਢਣੀ ਹੋਵੇ ਪੁੱਛ ਚੇਲੇ ਵਿੱਚ ਰੜਕ ਜ਼ਰੂਰੀ ਐ।
ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਐ।
ਓ ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਐ।
ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ
ਪਰਖ ਜ਼ਰੂਰੀ ਐ। ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਐ।
ਪੁੱਛਣਾ ਮਾਤਾ ਮੁੰਡੇ ਦੇ ਵਿਆਹ ਬਾਰੇ ਹੈ?
ਹਾਂਜੀ ਬਾਬਾ ਜੀ।
ਦੇਖਣਾ ਕੀ ਚੱਕਰ ਬਣਿਆ, ਕੀ ਕਹਾਣੀ ਬਣੀ ਆ।
ਹਾਂਜੀ।
ਕਿਸੇ ਨੇ ਕੁਛ ਕੀਤਾ ਤਾਂ ਪਤਾ ਲੱਗੇ, ਕੋਈ ਦੇਵੀ ਦੇਵਤੇ ਰੁੱਸਿਆ ਤਾਂ ਪਤਾ ਲੱਗੇ, ਜਾਂ ਕੋਈ ਕਰਮਾਂ 'ਚ ਫਰਕ ਹੈ ਤਾਂ ਪਤਾ ਲੱਗੇ।
ਦੱਸੋ ਬਾਬਾ ਜੀ ਫਿਰ ਤੁਹਾਨੂੰ।
ਇਹੀ ਗੱਲ ਆ ਹੈ ਕਬ।
ਹੋ ਮਾੜਾ ਚੇਲਾ ਛੇਤੀ ਆਪਣਾ ਅਸਰ ਵਿਖਾ ਦਿੰਦਾ, ਆਪ ਚੁਕਾ ਕੇ ਗੱਦੀ ਆਪੇ ਹੀ ਲਾਂਬੂ ਲਾ ਦਿੰਦਾ।
ਹੋ ਮਾੜਾ ਚੇਲਾ ਛੇਤੀ ਆਪਣਾ ਅਸਰ ਦਿਖਾ ਦਿੰਦਾ, ਆਪ ਚੁਕਾ ਕੇ ਗੱਦੀ ਆਪੇ ਲਾਂਬੂ ਲਾ ਦਿੰਦਾ।
ਹੋ ਫੁੱਦੂ ਚੇਲਾ ਛੇਤੀ ਆਪਣਾ ਅਸਰ ਵਿਖਾ ਦਿੰਦਾ, ਆਪ ਚੁਕਾ ਕੇ ਗੱਦੀ ਆਪੇ ਲਾਂਬੂ ਲਾ ਦਿੰਦਾ।
ਚੇਲਾ ਛੇਤੀ ਆਪਣਾ ਅਸਰ ਦਿਖਾ ਦਿੰਦਾ, ਆਪ ਚੁਕਾ ਕੇ ਗੱਦੀ ਆਪੇ ਲਾਂਬੂ ਲਾ ਦਿੰਦਾ।
ਇਹੋ ਜਿਹੇ ਗੁਰੂ ਕੋਲੋਂ ਥੋੜਾ ਫਰਕ ਜ਼ਰੂਰੀ ਹੈ।
ਇਹੋ ਜਿਹੇ ਗੁਰੂ ਕੋਲੋਂ ਥੋੜਾ ਫਰਕ ਜ਼ਰੂਰੀ ਹੈ।
ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ
ਜ਼ਰੂਰੀ ਹੈ। ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਹੈ।
ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ
ਹੈ।
ਇਹਦਾ ਮੇਰਾ ਬਾਬਾ ਗੰਗਾ ਨਗਰ ਸਾਈਡ ਤੁਰ ਪਿਆ।
ਹਾਂਜੀ।
ਇਧਰ ਕੀ ਆਪਣਾ?
ਗੰਗਾ ਨਗਰ ਆੜਤ ਹੋਣੀ ਇਹਨਾਂ ਦੀ, ਮੈਨੂੰ ਲੱਗਦਾ ਨੇੜੇ ਸ਼ਹਿਰ ਇਹੀ ਪੈਂਦਾ ਹੈ, ਆੜਤ ਹੀ ਹੈ ਇਹਨਾਂ ਦੀ। ਹਾਂ।
ਆ ਜਾ ਬਾਬਾ, ਆ ਜਾ। ਜੀਓ ਬਾਬਾ ਜੀਓ।
ਓਏ ਉਹ ਦਾ ਚੇਲਾ ਗੱਲ ਗੁਰੂ ਦੀ ਮੰਨੇ ਨਾ,
ਉਹ ਕਾਲਾ ਕਾਲਾ ਗੱਲ ਗੁਰੂ ਦੀ ਮੰਨੇ ਨਾ,
ਗੁਰੂ ਦੀ ਦੱਸੀ ਗੱਲ ਨੂੰ ਜੇ ਪੱਲੇ ਨਾਲ ਬੰਨੇ ਨਾ,
ਗੁਰੂ ਦੀ ਦੱਸੀ ਗੱਲ ਨੂੰ ਜੋ ਪੱਲੇ ਨਾਲ ਬੰਨੇ ਨਾ,
ਗੁਰੂ ਦੀ ਦੱਸੀ ਗੱਲ ਨੂੰ ਜੇ ਪੱਲੇ ਨਾਲ ਬੰਨੇ ਨਾ,
ਗੁਰੂ ਦੀ ਦੱਸੀ ਗੱਲ ਨੂੰ ਜੋ ਪੱਲੇ ਨਾਲ ਬੰਨੇ ਨਾ,
ਗੁਰੂ ਦੀ ਦੱਸੀ ਗੱਲ ਤੇ ਹੋਣਾ ਤਰਕ ਜ਼ਰੂਰੀ ਹੈ।
ਗੁਰੂ ਦੀ ਦੱਸੀ ਗੱਲ ਤੇ ਹੋਣਾ ਤਰਕ ਜ਼ਰੂਰੀ ਹੈ,
ਹੋ ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ,
ਪਰਖ ਜ਼ਰੂਰੀ ਹੈ। ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਹੈ,
ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ ਪਰਖ ਜ਼ਰੂਰੀ ਆ, ਚੇਲਾ ਬਣਨ ਤੋਂ ਪਹਿਲਾਂ ਗੁਰੂ ਦੀ।
ਪਰਖ ਜ਼ਰੂਰੀ ਹੈ।
ਇਧਰ ਦੱਸਿਓ ਮਾਤਾ, ਆਪਣਾ ਕਿਹੜਾ ਏਰੀਆ ਰਹਿ ਜਾਂਦਾ, ਆਪਾਂ ਕਿੱਥੋਂ ਆਏ ਆ?
ਆਪਾਂ ਤਾਂ ਇੱਥੇ ਆ ਬਾਬਾ ਜੀ, ਦੋ ਚੋਂ ਹੀ ਆ।
ਹਾਂਜੀ, ਦੋ ਵਿੱਚ ਚੋਂ ਹੀ ਆ ਹੈ।
ਹਾਂਜੀ।
ਇਸ ਟਾਈਮ ਮੁੰਡੇ ਦੀ ਕਹਾਣੀ ਵਿਗੜੀ ਪਈ ਆ ਮਾਤਾ,
ਕਿਵੇਂ ਬਾਬਾ ਜੀ?
ਮੁੰਡੇ ਦੇ ਵਿਆਹ ਵਾਲੀ ਕਹਾਣੀ ਵਿਗੜੀ ਪਈ ਆ ਮਾਤਾ।
ਕਾਹ ਤੋਂ?
ਉਹ ਤਾਂ ਮੈਂ ਦੱਸੂਗਾ ਕੋਈ ਨਾ, ਪਰ ਇਸ ਟਾਈਮ ਵਿਗੜੀ ਪਈ ਆ। ਹੈ ਕਹਿੰਦਾ ਆਉਂਦੇ ਆ ਬਿਸਕੁਟ ਖਾ ਕੇ ਮੁੜ ਜਾਂਦੇ ਆ।
ਆਏ ਬਾਬਾ, ਹੁਣ ਤਾਂ ਕੋਈ ਵਿਰਲਾ ਹੀ ਆਉਂਦਾ, ਨਹੀਂ ਆਉਂਦਾ ਗਾ।
ਪਹਿਲਾਂ ਆਉਂਦੇ ਸੀਗੇ ਤੇ ਆਉਂਦੇ ਬਿਸਕੁਟ ਖਾ ਕੇ ਮੁੜ ਜਾਂਦੇ ਸੀ ਮਾਤਾ। ਹੈ ਗੁੱਸਾ ਤਾਂ ਨਹੀਂ ਕਰਦੇ? ਆ ਬਿਸਕੁਟਾਂ ਦਾ ਮੁੱਲ ਵੀ ਨਹੀਂ ਮੁੜਦਾ ਸੀ। ਹੈ ਕਬ
ਮੁੰਡਾ ਵਾਕਿਆ ਹੀ ਕੁਆਰਾ ਹੈ, ਮੁੰਡਾ ਵਾਕਿਆ ਹੀ ਕੁਆਰਾ ਹੀ ਹੈ, ਪੱਕਾ ਪਤਾ ਐਵੇਂ ਨਹੀਂ ਹੁੰਦਾ ਕੋਈ। ਹੋ ਚੜ ਗਿਆ ਗੋਡੇ ਗੋਡੇ ਚਾਅ ਮੇਰੇ ਬਾਬਲਾ ਵੇ ਮੁੰਡੇ ਮੇਰੇ ਦਾ, ਕਰਾ ਦੇ ਛੇਤੀ ਛੇਤੀ ਤੂੰ ਵਿਆਹ ਮੇਰੇ ਬਾਬਲਾ ਵੇ ਮੁੰਡੇ ਮੇਰੇ ਦਾ। ਚੜ ਜਾਵੇ ਗੋਡੇ ਗੋਡੇ ਚਾਅ ਮੇਰੇ ਬਾਬਲਾ ਵੇ ਮੁੰਡੇ ਮੇਰੇ ਦਾ, ਛੇਤੀ ਛੇਤੀ ਕਰ ਦੇ ਵਿਆਹ ਮੇਰੇ ਬਾਬਲਾ ਵੇ ਮੁੰਡੇ ਮੇਰੇ ਦਾ, ਛੇਤੀ ਛੇਤੀ ਕਰ ਦੇ ਵਿਆਹ ਮੇਰੇ ਬਾਬਲਾ ਵੇ ਓ ਪੁੱਤ ਮੇਰੇ ਦਾ। ਗੋਡੇ ਵਾਲਾ ਗੱਲ ਸੱਚੀ ਸੱਚੀ ਗੱਲ ਆਖਦਾ, ਉਹਦੇ ਮੁੰਡੇ ਵਾਲੇ ਕੋਈ ਨੀ ਵਿਆਹ ਵਾਲਾ ਝਾਕਦਾ।
ਉਹਦੇ ਮੁੰਡੇ ਵਾਲੇ ਨਹੀਂ ਕੋਈ ਵਿਆਹ ਵਾਲਾ ਝਾਕਦਾ।
ਮੁੰਡੇ ਵਾਲੇ ਨੇ ਵਿਆਹ ਵਾਲਾ ਝਾਕਦਾ।
ਗੱਲ ਮੇਰੀ ਪਾ ਦੇ ਕੋਈ ਰਾਹ ਮੇਰੇ ਬਾਬਲਾ ਵੇ, ਛੇਤੀ ਛੇਤੀ ਕਰ ਦੇ
ਆ ਬਾਬਲਾ
ਵੇ ਮੇਰੇ ਮੁੰਡੇ ਦਾ, ਛੇਤੀ ਛੇਤੀ ਕਰ ਦੇ ਵਿਆਹ ਮੇਰੇ ਬਾਬਲਾ ਵੇ, ਮੇਰੇ ਮੁੰਡੇ ਦਾ।
ਪਹਿਲਾਂ ਤਾਂ ਬਿਸਕੁਟ ਖਾ ਕੇ ਮੁੜ ਜਾਂਦੇ ਸੀ, ਹੁਣ ਉਹ ਵੀ ਹੁਣ ਹਟ ਗਏ ਹੈ। ਪਹਿਲਾਂ ਚਾਅ ਜਿਹਾ ਚੜ ਜਾਂਦਾ ਸੀ ਕੀ ਮੁੰਡੇ ਦਾ ਵਿਆਹ ਹੋ ਜੇ, ਤੇ ਪਰ ਹੁਣ ਬਿਸਕੁਟ ਵਾਲੇ ਵੀ ਨਹੀਂ ਆਉਂਦੇ ਤੇ ਹੁਣ ਜਮੀ ਕਹਾਣੀ ਟਾਈਟ ਹੀ ਹੋਈ ਪਈ ਆ। ਹੈ ਮੁੰਡਾ ਨਾਲ ਹੀ ਆਇਆ ਭੈਣੇ? ਮੁੰਡਾ ਤੁਹਾਡਾ ਨਾਲ ਹੀ ਆਇਆ? ਅੱਛਾ ਫੇਰ ਠੀਕ ਹੈ। ਤੇ ਬਾਅਦ ਚ ਮੈਨੂੰ ਆਖੀ ਤੜਕੇ ਮੈਂ ਕਰਦਾ ਹਿਸਾਬ। ਇੱਕ ਜੀ
ਓ ਜਿਉਂਦਾ ਰਹਿ ਬਾਬਾ ਜੀ ਓਏ।
ਕਿਹੜੀ ਗੱਲੋਂ ਰੁੱਸਿਆ ਫਿਰੇ,
ਕਿਹੜੀ ਗੱਲੋਂ ਰੁੱਸਿਆ ਫਿਰੇ,
ਕਿਹੜੀ ਗੱਲੋਂ ਰੁੱਸਿਆ ਫਿਰੇ,
ਕਿਹੜੀ ਗੱਲੋਂ ਰੁੱਸਿਆ ਫਿਰੇ।
ਦਿੰਦਾ ਨਹੀਂ ਮੈਨੂੰ ਕੋਈ ਰਾਹ ਮੇਰੇ ਬਾਬਲਾ ਵੇ, ਮੇਰੇ ਮੁੰਡੇ ਦਾ,
ਆ ਬਾਬਲਾ
ਛੇਤੀ ਛੇਤੀ ਕਰ ਦੇਵੇ ਆ ਮੇਰੇ ਬਾਬਲਾ ਵੇ, ਮੇਰੇ ਮੁੰਡੇ
ਮੁੰਡੇ ਦਾ।
ਇਦਾਂ ਐਂ ਦੱਸੀ ਮਾਤਾ, ਜਿਵੇਂ ਇੱਥੇ ਚਿਰਾਗ ਜਗਦੇ ਆਪਾਂ ਲਾਉਣੇ ਆ, ਹੈ ਲਾਲਾ ਜੀ ਸਾਈ ਸਰਕਾਰ ਨੂੰ ਜਾਣਦੇ ਹੋ?
ਹਾਂਜੀ। ਨਹੀਂ ਮੰਨਦੇ ਬਾਬਾ।
ਉਂਝ ਚਿਰਾਗ ਲਾਉਣੇ ਹੋ ਹੈ?
ਨਹੀਂ ਬਾਬਾ ਜੀ, ਨਹੀਂ, ਅਸੀਂ ਚਿਰਾਗ ਜਦੋਂ ਮੰਨਦੇ ਨੀ ਚਿਰਾਗ ਫਿਰ ਕਾਹਦੇ ਲਾਉਣੇ?
ਹਲੇ।
ਨਹੀਂ, ਉਹ ਤਾਂ ਚਿਰਾਗ ਲਾਉਂਦੇ ਹਾਂ ਅਸੀਂ ਆਪਦੇ ਪੀਰਾਂ ਦੇ, ਆਪਦੇ ਦੇਵੀ ਦੇਵਤਿਆਂ ਦੇ ਲਾਉਂਦੇ ਹਾਂ।
ਉਹਨਾਂ ਦੇ ਮੈਂ ਪੁੱਛਿਆ ਭੈਣੇ, ਮੰਨਦੇ ਹੋ?
ਹਾਂਜੀ।
ਹੈ ਉਹਨਾਂ ਨੂੰ ਮੰਨੇ ਨੇ, ਪਰ ਗੁੱਸਾ ਨਾ ਕਰੀ, ਵਿਆਹ ਫੇਰ ਵੀ ਨਹੀਂ ਹੋਇਆ।
ਉਹ ਤਾਂ ਫਿਰ ਬਾਬਾ ਜੀ ਤੇ ਤਾਂ ਅਸੀਂ ਤਾਂ ਨੇ ਵੀ ਕੋਈ ਕੀਤਾ ਕੋਈ ਆਂਝਲ ਨਾ ਹੋਵੇ ਵੀ ਊਂ ਤਾਂ ਅਜੇ ਉਮਰ ਤਾਂ ਕਿੰਨੀ ਕਾ ਮੁੰਡੇ ਦੀ, ਆਪ ਮਾਵਾਂ ਨੂੰ ਹੀ ਕਾਹਲ ਹੁੰਦੀ ਆ।
ਸਹੀ ਗੱਲ, ਉਹਨਾਂ ਨੂੰ ਮੰਨੇ ਨੇ ਫੇਰ ਵੀ ਵਿਆਹ 'ਚ ਅੜਚਣ ਆਈ ਜਾਂਦੀ ਹੈ। ਹੈਂ ਇੱਕ ਗੱਲ ਪਰਦੇ 'ਚ ਪੁੱਛ ਲੈ, ਪਿੰਡ ਵਾਲਾ ਕੰਮ ਆ।
ਨਹੀਂ, ਕੋਈ ਨਹੀਂ, ਪੜ੍ਹਦੇ ਨੂੰ ਕੀ ਆ ਬਾਬਾ, ਸਾਇੰਸ ਜੀ ਪੁੱਛ ਲਓ ਬਾਬਾ, ਸਾਨੂੰ ਕੀ ਆ।
ਕਹ।
ਤੇਰੇ ਅੰਦਰਾਂ ਦੀ ਬਾਬਾ ਬਣ ਗਈ ਫਕੀਰਨੀ, ਪਤਾਸੇ ਗੁੜ ਵੰਡੀ ਜਾਵਾਂ ਸੀਰਨੀ।
ਤੇਰੇ ਅੰਦਰਾਂ ਦੀ ਬਾਬਾ ਬਣ ਗਈ ਫਕੀਰਨੀ, ਸ਼ੱਕਰ ਪਤਾਸੇ ਗੁੜ ਵੰਡੀ ਜਾਵਾਂ ਸੀਰਨੀ।
ਤੇਰੇ ਅੰਦਰਾਂ ਦੀ ਬਾਬਾ ਬਣ ਗਈ ਫਕੀਰਨੀ, ਸ਼ੱਕਰ ਪਤਾਸੇ ਗੁੜ ਵੰਡੀ ਜਾਵਾਂ ਸੀਰਨੀ।
ਤੇਰੇ ਅੰਦਰਾਂ ਦੀ ਬਾਬਾ ਬਣ ਗਈ ਫਕੀਰਨੀ, ਸ਼ੱਕਰ ਪਤਾਸੇ ਗੁੜ ਵੰਡੀ ਜਾਵਾਂ ਸੀਰਨੀ।
ਉੱਚੀ ਮੁਖੇ ਨਵੀਂ ਨਾ ਬਾਬਲਾ, ਸਾਹਾਂ ਤੇ ਲਿਖਾਇਆ ਤੇਰਾ ਨਾਂ, ਤੇਰਾ ਨਾਂ, ਤੇਰਾ ਨਾਂ, ਤੇਰਾ ਨਾਂ। ਫੜੀ ਵੇ ਫੜੀ ਵੇ ਮੇਰੀ
ਬਾਬਲਾ, ਸਾਹਾਂ ਤੇ ਲਿਖਾਇਆ ਤੇਰਾ ਨਾਂ ਬਾਬਲਾ। ਫੜੀ ਵੇ ਫੜੀ ਵੇ ਮੇਰੀ ਬਾਂਹ ਬਾਬਲਾ, ਸਾਹਾਂ ਤੇ ਲਿਖਾਇਆ ਤੇਰਾ ਨਾਂ ਬਾਬਲਾ।
ਇਹਦਾ ਐਸੀ ਆ ਚੜ੍ਹਦੀ ਅਵਸਥਾ 'ਚ ਕੋਈ ਨੌਜਵਾਨ ਮੁੰਡਾ ਕੌਣ ਮਰਿਆ ਸੀਗਾ?
ਬਾਬਾ ਕੋਈ ਮਰਿਆ ਹੀ ਨਹੀਂ।
ਹੈਂ?
ਕੋਈ ਮਰਿਆ ਹੀ ਨਹੀਂ ਸਾਡੇ ਤਾਂ।
ਜਿਹਨੂੰ ਆਪਾਂ ਔਂਤ ਕਹਿੰਦੇ, ਜਿਵੇਂ ਬਿਨਾਂ ਵਿਆਹ ਤੋਂ, ਬਿਨਾਂ ਜਵਾਕਾਂ ਤੋਂ।
ਨਹੀਂ ਬਾਬਾ ਜੀ।
ਤੁਹਾਡੇ ਮੈਂ ਆਪਦਾ ਕਿਹਾ ਵੀ ਨਹੀਂ ਭੈਣੇ। ਆ ਘਰੋਂ ਬਾਹਰ ਕਿਹਦੀ ਮੌਤ ਹੋਈ ਸੀ?
ਹੋਈ ਨਹੀਂ ਸਾਡੇ ਤਾਂ। ਨਾ ਕੋਈ ਸਾਡੇ ਸਕਿਆਂ 'ਚ ਹੋਈ ਤੇ ਨਾ ਕੋਈ ਲੋਭੜਾਂ 'ਚ ਹੋਈ ਹੈ, ਸਾਡੇ ਤਾਂ ਕੋਈ ਵੀਹ ਦੇ ਵਿੱਚ ਸਾਰੇ।
ਸਾਰੇ ਅਮਰ ਹੀ ਹੋ ਗਏ ਭੈਣੇ।
ਅਮਰ ਹੀ ਆ ਬਾਬਾ ਜੀ, ਹਜੇ ਤੱਕ ਤਾਂ ਗੁਰੂ ਦੀ ਕਿਰਪਾ ਹੀ ਆ।
ਤੁਸੀਂ ਐਂ ਦੱਸਿਓ, ਬਜ਼ੁਰਗਾਂ ਨੂੰ ਦੋ ਨੂੰ ਮੰਨਦੇ ਹੋ? ਬਜ਼ੁਰਗਾਂ ਨੂੰ ਦੋ ਨੂੰ ਮੰਨਦੇ ਆ, ਆਪਦੇ ਪਿੱਤਰਾਂ ਨੂੰ? ਹੈਂ? ਦੋ ਆ ਇਹ? ਇੱਕ ਹੈ, ਇੱਕ ਨਾਲ ਹੋਰ ਖੜਾ।
ਬਾਬਾ ਇੱਕ ਹੀ ਮੰਨਿਆ ਜਾਵੇ ਬਹੁਤ ਆ, ਇੰਨੇ ਨਹੀਂ ਮੰਨੇ ਜਾਂਦੇਗੇ ਜਿਹੜੇ ਸੱਸ ਸਹੁਰੇ ਮੰਨਦੇ ਆ।
ਤੂੰ ਇਹ ਤਾਂ ਪੁੱਛ ਲੈ ਭੈਣੇ, ਦੂਜਾ ਕੌਣ ਆ ਹਰਾਮ ਦਾ?
ਹੁਣ ਐ ਤਾਂ
ਜਿਹੜਾ ਖੜਾ ਉਹਦਾ ਪੁੱਛ ਕਿੱਥੋਂ ਆਇਆ।
ਜਿਵੇਂ ਆਪਾਂ ਖੜੇ ਹੋਵੇਂ ਗਾਂਹ ਹੋਰ ਖੜੇ ਹੋਣੇ, ਫਿਰ ਇੱਕ ਨਹੀਂ ਮੰਨਿਆ ਜਾਵੇ ਬਹੁਤ ਆ, ਗਾਂਹ ਹੁਣ ਫਿਰ ਵਧਾਈ ਜਗ੍ਹਾ ਤੇ ਜਿੰਨਾ।
ਐਂ ਖਾਣ ਨੂੰ ਤੂੰ ਸਤਨਾਮ ਰਿਖੀ ਵੀ ਤੇਰੇ ਕੋਲ ਆ ਖੜ ਜਾਂਦੇ, ਦੱਸ ਲੈ।
ਹੈ ਕੌਣ ਆ ਫਿਰ?
ਹਾਂ, ਐਂ ਦੱਸ ਕੌਣ ਆ? ਘਰ ਵੀ ਬਣਾ ਲਓ ਜੀ।
ਜੀ।
ਜਦ ਪਾਉਣੇ ਨੇ ਫਕੀਰਾਂ ਵਾਲੇ ਬਾਣੇ, ਜਦ ਪਾਉਣੇ ਨੇ, ਜਦ ਪਾਉਣੇ ਨੇ ਫਕੀਰਾਂ ਵਾਲੇ ਬਾਣੇ, ਤੇ ਹਰ ਗੱਲ ਦੱਸਣੀ ਪਊ। ਮੋਹਣੀ ਸੱਪ ਦੀ, ਮੋਹਣੀ ਸੱਪ ਦੀ, ਮੋਹਣੀ ਸੱਪ ਦੀ ਬਾਣੀ ਦੇ ਵਾਂਗੂ ਚੇਲਿਆ,
ਸਾਂਭ ਸਾਂਭ ਰੱਖਣੀ ਪਊ।
ਮੋਹਣੀ ਸੱਪ ਦੀ ਬਾਣੀ ਦੇ ਵਾਂਗੂ ਚੇਲਿਆ,
ਸਾਂਭ ਸਾਂਭ ਰੱਖਣੀ ਪਊ।
ਮੋਹਣੀ ਸੱਪ ਦੀ ਬਾਣੀ ਦੇ ਵਾਂਗੂ ਚੇਲਿਆ।
ਉਹ ਸਾਂਭ ਸਾਂਭ ਰੱਖਣੀ ਪਊ।
ਇਦਾਂ ਐਸੇ ਮਾਤਾ ਪਹਿਲਾਂ ਕਿਤੇ ਹੋਰ ਵੀ ਰਹਿੰਦੇ ਸੀਗੇ? ਜੱਦੀ ਪੁਸ਼ਤੀ ਇਹੀ ਆ ਦੋ ਵਿੱਚ ਹੈ।
ਮੈਂ ਤਾਂ ਜਿਉਂ 23 ਸਾਲ ਹੋ ਗਏ ਵਿਆਹੀ ਨੂੰ, ਮੈਂ ਤਾਂ ਇੱਥੇ ਹੀ ਆ, ਹੋਰ ਪਤਾ ਨਹੀਂ ਮੈਨੂੰ ਕੋਈ।
ਤੁਸੀਂ ਸੁਣਿਆ ਹੀ ਬਜ਼ੁਰਗ ਪਹਿਲਾਂ ਕਿਤੇ ਹੋਰ ਆਏ ਸੀ?
ਨਹੀਂ, ਮੈਂ ਤਾਂ ਨਹੀਂ ਸੁਣਿਆ।
ਜਾਂ ਤੁਹਾਡੇ ਲਾਣੇ ਦਾ ਕੋਈ ਬਜ਼ੁਰਗ ਬੈਠਾ?
ਨਹੀਂ, ਹੈ ਨਹੀਂ। ਸਾਡਾ ਹੀ ਪਾਪਾ ਸੀਗਾ।
ਹੈ?
ਸਾਡਾ ਹੀ ਪਾਪਾ ਸੀ, ਪਾਪਾ ਤੁਰ ਗਿਆ।
ਤੁਹਾਡੇ ਭੈਣੇ, ਤੁਹਾਡੇ ਪਰਿਵਾਰ ਦਾ ਕੋਈ ਬਜ਼ੁਰਗ ਬੈਠਾ ਜਿਹੜਾ ਦੱਸ ਸਕਦਾ?